ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਤੇਂਦੂਏ ਦਾ ਕਹਿਰ ਲਗਾਤਾਰ ਜਾਰੀ ਆ। ਕਈ ਪਿੰਡਾਂ ਦੇ ਵਿੱਚ ਤੇਂਦੂਏ ਨੇ ਬਹੁਤ ਜ਼ਿਆਦਾ ਖੌਫ ਪੈਦਾ ਕੀਤਾ ਹੋਇਆ, ਲੋਕ ਡਰਦੇ ਮਾਰੇ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ। ਦੋਸਤੋ, ਤੁਹਾਨੂੰ ਦੱਸ ਦਈਏ, Smana ਦੇ ਨਾਲ ਲੱਗਦੇ ਪਿੰਡ Dkala ਦੇ ਵਿੱਚ ਵੀ ਤੇਂਦੂਏ ਦਾ ਜਿਹੜਾ ਕਹਿਰ ਆ ਉਹ ਬਹੁਤ ਜ਼ਿਆਦਾ ਵੱਧ ਚੁੱਕਿਆ ਗਾ। ਤੇਂਦੂਏ ਨੇ ਘਰਾਂ ਦੇ ਵਿੱਚ ਘੁਸ ਕੇ ਜਾਨਵਰਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਪਿੰਡ Dkala ਦੇ ਵਿੱਚ ਤੇਂਦੂਏ ਨੇ ਕਈ ਬੱਕਰੀਆਂ ਨੂੰ ਮਾਰ ਕੇ ਸੁੱਟ ਦਿੱਤਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ, ਉੱਥੋਂ ਦੇ ਪਿੰਡ ਵਾਸੀਆਂ ਨੇ ਦੱਸਿਆ ਕਿ ਇੱਥੋਂ ਦੇ ਜਿਹੜੇ ਕੁੱਤੇ ਸੀਗੇ ਉਹ ਵੀ ਗਾਇਬ ਹੋ ਚੁੱਕੇ ਨੇ ਅਤੇ ਸੁਨਾਮ ਦੇ ਨਾਲ ਲੱਗਦੇ ਪਿੰਡ ਲਹਿਰਾ ਦੇ ਵਿੱਚ ਵੀ ਤੇਂਦੂਏ ਦੀ ਦਹਿਸ਼ਤ ਬਹੁਤ ਜ਼ਿਆਦਾ ਫੈਲ ਚੁੱਕੀ ਆ। ਉੱਥੋਂ ਦੇ ਜਿਹੜੇ ਲੋਕ ਨੇ ਉਹ ਘਰਾਂ ਦੇ ਵਿੱਚੋਂ ਡਰਦੇ ਬਾਹਰ ਨਹੀਂ ਨਿਕਲਦੇ ਤੇ ਉਹਨਾਂ ਨੇ ਦੱਸਿਆ ਕਿ ਉਹ ਜਾਣ ਆਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤ ਮਹਿਸੂਸ ਕਰਦੇ ਨੇ। ਜਿਹੜੇ ਕਿਸਾਨ ਵੀਰ ਨੇ ਆਪਣੀਆਂ ਮੋਟਰਾਂ ਉੱਤੇ ਜਾਣ ਤੋਂ ਵੀ ਡਰਦੇ ਨੇ। ਤੇਂਦੂਏ ਨੇ ਪੂਰੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਹਾਲੇ ਤੱਕ ਤੇਂਦੂਆ ਪ੍ਰਸ਼ਾਸਨ ਵੱਲੋਂ ਨਹੀਂ ਫੜਿਆ ਗਿਆ, ਕਿਉਂਕਿ ਦੋਸਤੋ ਤੁਹਾਨੂੰ ਦੱਸ ਦਈਏ, ਜਿਹੜਾ ਪ੍ਰਸ਼ਾਸਨ ਹੈ ਉਹ ਬਹੁਤ ਹੀ ਢਿੱਲਾ ਚੱਲ ਰਿਹਾ ਹੈਗਾ, ਪਿੰਜਰਾ ਲਾ ਕੇ ਛੱਡ ਜਾਂਦਾ। ਤੁਹਾਨੂੰ ਪਤਾ ਵੀ ਪਿੰਜਰਾ ਲਾ ਕੇ ਛੱਡਣ ਨਾਲ ਕਦੇ ਵੀ ਤੇਂਦੂਆ ਫੜਿਆ ਨਹੀਂ ਜਾਂਦਾ। ਜੇਕਰ ਉਹਦਾ ਪਿੱਛਾ ਕਰਨਗੇ ਚੰਗੇ ਤਰੀਕੇ ਨਾਲ, ਚੰਗੀਆਂ ਟੀਮਾਂ ਆਉਣਗੀਆਂ, ਫਿਰ ਉਹ ਜਾ ਕੇ ਕਿਤੇ ਨਾ ਕਿਤੇ ਫੜਿਆ ਜਾ ਸਕਦਾ ਗਾ। ਨਹੀਂ, ਕਿਉਂਕਿ ਤੇਂਦੂਆ ਬਹੁਤ ਜ਼ਿਆਦਾ ਤੇਜ਼ ਤਰਾਰ ਹੋਣ ਕਰਕੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਬਹੁਤ ਹੀ ਜਲਦੀ ਚਲਾ ਜਾਂਦਾ ਗਾ। ਬਹੁਤ ਸਾਰੇ ਲੋਕਾਂ ਨੇ ਤੇਂਦੂਏ ਨੂੰ ਖੇਤਾਂ ਦੇ ਵਿੱਚ ਆਮ ਘੁੰਮਦੇ ਹੋਏ ਦੇਖਿਆ, ਪਰ ਲੋਕ ਇਸ ਗੱਲ ਦਾ ਯਕੀਨ ਮੰਨਣ ਲਈ ਤਿਆਰ ਨਹੀਂ ਸਨ। ਪਰ ਹੁਣ ਜਦੋਂ ਵੱਡੇ ਵੱਡੇ News channel ਵੀ ਦਿਖਾ ਰਹੇ ਨੇ, ਹੁਣ ਥੋੜ੍ਹਾ ਮੋਟਾ ਲੋਕਾਂ ਨੂੰ ਯਕੀਨ ਆਉਣਾ ਸ਼ੁਰੂ ਹੋ ਚੁੱਕਿਆ ਗਾ। ਬਾਕੀ ਦੋਸਤੋ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਤੇਂਦੂਏ ਨੂੰ ਫੜਨ ਦੇ ਲਈ ਜਲਦੀ ਤੋਂ ਜਲਦੀ ਕੋਈ ਨਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਨਾ ਹੋ ਜਾਵੇ, ਕਿਉਂਕਿ ਤੇਂਦੂਆ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਅਟੈਕ ਕਰ ਰਿਹਾ ਹੈਗਾ ਜਾਨਵਰਾਂ ਦੇ ਉੱਤੇ। ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਇਨਸਾਨ ਦਾ ਵੀ ਸ਼ਿਕਾਰ ਕਰ ਲਵੇ। ਦੋਸਤੋ, ਅਸੀਂ ਲਗਾਤਾਰ ਚੈਨਲ ਦੇ ਉੱਤੇ ਤੇਂਦੂਏ ਬਾਰੇ ਅਪਡੇਟ ਦੇ ਰਹੇ ਹਾਂ। ਜੇਕਰ ਹੋਰ ਵੀ ਕੋਈ ਅਪਡੇਟ ਸਾਡੇ ਕੋਲ ਆਊਗੀ, ਅਸੀਂ ਜ਼ਰੂਰ ਤੁਹਾਨੂੰ ਚੈਨਲ ਦੇ ਉੱਤੇ ਸ਼ੇਅਰ ਕਰਾਂਗੇ। ਦੋਸਤੋ, ਜੇਕਰ ਪਹਿਲੀ ਵਾਰ ਚੈਨਲ ਸਾਡਾ ਤੁਸੀਂ ਦੇਖ ਰਹੇ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਲੋਕ ਅਵੇਅਰ ਹੋ ਸਕਣ, ਆਪਣਾ ਨੁਕਸਾਨ ਹੋਣ ਤੋਂ ਬਚਾ ਸਕਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।